ਲੋ ਜੀ ਬਾਈ, ਬਾਪੂ ਚੱਲਿਆ ਮੁੰਬਈ ਨੂੰ। ਹਾਂਜੀ, ਮਿਲ ਗਈ ਟ੍ਰੇਨ ਜੀ?
ਠੀਕ ਹੈ ਜੀ, ਹਾਂ ਬਸ ਤਿਆਰੀ ਹੈ। ਹਾਂਜੀ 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 ਹਾਂ ਹਾਂ।
ਤਿਆਰੀ ਹੈ ਜੀ। ਭਾਈ ਆ ਟ੍ਰੇਨ ਖੜੀ ਹੈ, ਤਿਆਰੀ ਹੈ ਜਾਣ ਦੀ। ਚਲੋ ਠੀਕ ਹੈ ਜੀ, ਯਾਤਰਾ ਵਧੀਆ ਰਹੇ ਤੁਹਾਡੀ ਜੀ।
ਠੀਕ ਆ। ਬਾਬੇ ਠੀਕ ਆ, ਹਾਂਜੀ।
ਠੀਕ ਹੈ ਜੀ, ਚੰਗਾ ਜੀ।
ਠੀਕ ਹੈ।
ਲੋ ਜੀ ਬਾਈ, ਚੱਲਿਆ ਬਾਪੂ, ਟ੍ਰੇਨ ਆ ਕੇ ਖੜ ਗਈ ਤੀ। ਕਰਤਾ ਕੰਮ ਉਹੀ, ਰੋਡੀ ਟ੍ਰੇਨ ਹੀ ਸਮਝ ਲੈ, ਰੋਟੀ ਆਉਣੀ ਵੀ ਹੈ।
ਪਤਾ ਨਹੀਂ ਉਰੀ ਉਰੀ ਹੋਣਾ ਆਪਾਂ ਦਸ ਵਜੇ ਆਉਣਾ।
ਕੋਲ ਤੇ ਘੁੰਮ ਕੇ ਕਿਧਰੇ ਕੋਲੇ ਉਤਰ ਗਏ ਹੈ। ਚੱਲ ਦੇਖਦੇ ਆ। ਲਓ ਜੀ ਬਾਈ, ਪਹੁੰਚੇ ਗਏ ਟਿਕਾਣੇ। ਆ ਗਿਆ ਬੀ ਟੂ, ਆਪਾਂ ਨੇ ਜਾਣਾ ਬੀ ਥ੍ਰੀ ਮਾ। ਇਕਤਾਲੀ ਨੰਬਰ ਸੀਟ ਆ ਬਾਈ। ਲੈ ਵੀ ਚੈਂਪੀ, ਵੜ ਜਾ ਉਰੇ ਨੂੰ। ਓ ਜੀ ਬਾਈ, ਬਾਪੂ ਨੇ ਜਾਣਾ, ਬਾਪੂ ਗਿਆ ਵਾਸ਼ਰੂਮ ਕਹਿੰਦਾ ਰੋਟੀ ਟਾਈਮ ਹੀ ਜਾਣਾ। ਓ ਜੀ ਬਾਈ, ਪਹੁੰਚ ਗਏ ਰੇਲਵੇ ਸਟੇਸ਼ਨ ਪਰ। ਇਸਦਾ ਦੇਖੀ ਕਿੰਨਾ ਟਾਈਮ ਹੋਇਆ।
ਸਾਢੇ ਬਾਰਾਂ।
ਲਓ ਜੀ, ਹਾਂਜੀ,
ਠੀਕ ਹੈ, ਸਾਡੇ ਬਾਰਾਂ ਬੱਸ ਵਧੀਆ ਗੱਡੀ।
ਲਾਈਟਾਂ ਕਰਕੇ ਹੌਲੀ ਤੇਜ਼ ਆ ਗਈ ਮਾੜਾ ਜਿਹਾ, ਲਾਈਟਾਂ ਬੰਦ ਸੀ ਰਾਤ ਨੂੰ।
ਇਹ ਤਾਂ ਕਿਤੇ ਰੁਕੀ ਨਹੀਂ ਹੈਗੀ ਇੰਨੀ।
ਰਾਤ ਨੂੰ ਲਾਈਟਾਂ ਵੀ ਨਹੀਂ ਹੁੰਦੀਆਂ।
ਜਤਿੰਦਰ ਬਾਈ, ਰਸਤਾ ਠੀਕ ਤਾਂ ਇਹ?
ਸ਼ਾਰਟ ਆ।
ਹਾਂ, ਛੋਟ ਤਾਂ। ਰੋਟੀ ਮੈਂ ਕਹਿੰਦਾ ਪਹਿਲੀ ਵਾਰ ਆਇਆ ਉਰੇ
ਉਰੇ ਤਾਂ ਉਰੇ ਤਾਂ ਪਹਿਲੀ ਵਾਰੀ ਆਇਆ।
ਰੇਲਵੇ ਸਟੇਸ਼ਨ ਪਰ।
ਹਾਂ, ਪਹਿਲਾਂ ਨਹੀਂ ਆਇਆ, ਪਹਿਲੀ ਵਾਰੀ ਆਇਆ।
ਕਾ ਆਇਆ ਪਹਿਲਾਂ ਭਾਈ? ਉਰੇ ਉਦਾਂ ਗੱਡੀ ਦੀ ਪਾਰਕਿੰਗ ਬਹੁਤ ਮਹਿੰਗੀ, ਇੱਕ ਘੰਟੇ ਦੇ ਹਿਸਾਬ ਨਾਲ ਹੈ, ਜਿੰਨੇ ਘੰਟੇ ਉਨੀ ਪਾਰਕਿੰਗ। ਚਾਬੀ ਕੱਢ ਲੈ। ਸ਼ੀਸ਼ੇ ਸ਼ੂਸ਼ੇ ਚੜਾ ਤੇਰੇ ਬਸ ਠੀਕ ਹੈ। ਲੈ ਬਈ, ਜਤਿੰਦਰ ਦਾ ਭੇਤੀ ਹੈ ਬਾਈ, ਇਹ ਮਾੜਾ ਮੋਟਾ ਟ੍ਰੇਨਾਂ 'ਚ ਘੁੰਮ। ਉਰੇ ਨੂੰ ਹੋ ਕੇ ਲੰਘਦੀ ਆ ਉਹ ਰੋਪੜ ਵਾਲੀ। ਹੂੰ। ਰੋਟੀ ਠੰਡ ਤਾਂ ਨੀ ਲੱਗੀ?
ਨਾ ਨਾ ਬਾਈ, ਹੀਟਰ ਤਾਂ ਲੱਗਿਆ ਉਹਦਾ।
ਹਾਂ, ਰੋਡੀ ਨੂੰ ਬਾਈ ਠੰਡ ਨਹੀਂ ਲੱਗਣ ਦਿੱਤੀ, ਹੀਟਰ ਲੱਗਿਆ ਵਾ ਮੌਜ ਹੈ। ਤੇ ਮੋਟਰਸਾਈਕਲ ਪਹੁੰਚਦੇ
ਹਾਂ ਬਹੁਤ। ਲਾ ਸਰ ਜਾਣਾ ਤਾਂ ਮੋਟਰਸਾਈਕਲ।
ਕੁਲਫੀ ਜੰਮ ਜਾਣੀ ਤੀ ਕੱਲ ਨੂੰ ਪਹੁੰਚਣਾ ਦਾ।
ਮੋਟਰਸਾਈਕਲ ਪਤਾ ਕੱਲ੍ਹ ਨੂੰ ਪਹੁੰਚਣਾ ਤਾਂ।
ਬੱਲੇ ਬੱਲੇ, ਕਿੰਨੇ ਲੋਕ ਦੇਖ ਲੈ ਰੋਡੀ ਗਏ ਪਏ ਆ, ਕਿੰਨਿਆਂ ਨੇ ਆਉਣਾ, ਕਿੱਕਣਾ ਖੜੇ ਆ ਮੋਟਰਸਾਈਕਲ ਗੱਡੀਆਂ।
ਉਹੀ ਤਾਂ ਗੱਲ ਹੈ।
ਹੈਂ
ਬਹੁਤ ਆ।
ਰੋਟੀ ਬਾਈ, ਕਿੱਥੇ ਚੱਲਿਆ? ਕੈਨੇਡਾ?
ਹੈਂ? ਕਿਆ ਕਹਿਣਾ?
ਕਿੱਥੇ ਚੱਲਿਆ ਤੂੰ? ਕੈਨੇਡਾ ਚੱਲਿਆ ਬੈਗ ਪਾਇਆ ਤੂੰ ਬਾਹਰਲੇ ਮੁਲਕ ਚੱਲਿਆ?
ਮੈਂ ਚੱਲਿਆ ਬਾਈ ਅਮਰੀਕਾ।
ਅਮਰੀਕਾ ਚੱਲਿਆ, ਬਾਹਰਲੇ ਮੁਲਕ। ਮਾਮੇ ਦੇ ਮੁੰਡੇ ਕੋ ਚੱਲਿਆ?
ਹੈਂ? ਹਾਂ ਹਾਂ।
ਮਾਮੇ ਦੇ ਮੁੰਡੇ ਕੋ ਚੱਲਿਆ ਬਾਈ ਰੋਡੀ ਆਪਣੇ ਕੈਨੇਡਾ ਅਮਰੀਕਾ। ਬਾਈ ਹਲੇ ਜਿਹੜਾ ਚੰਡੀਗੜ੍ਹ ਰੇਲਵੇ ਸਟੇਸ਼ਨ ਹੈ, ਹਲੇ ਬਣਦਾ ਇਹ, ਥੋੜਾ ਜਿਹਾ ਰਹਿੰਦਾ ਇਹਦਾ ਪ੍ਰੋਜੈਕਟ, ਚਾਲੂ ਹੋਇਆ ਪਿਆ ਕੰਮ। ਲੈ ਲੈ ਹੈ ਰੋਡੀ, ਜਿਹੜੇ ਟਾਈਮ ਟਿਕਟ ਹੋ ਗਈ ਪਹੁੰਚਣਾ ਪੈਣਾ ਵੀਹ ਮਿੰਟ ਪਹਿਲਾਂ।
ਲੈ।
ਦੇਖ ਲਾ ਕਿੱਕਣਾ ਭੱਜੇ ਜਾਂਦੇ ਆ, ਪੂਰੇ ਪੂਰੇ ਟਾਈਮ ਭਰਿਆ ਹੁੰਦਾ ਸਾਰਿਆਂ ਦੇ।
ਹੂੰ। ਕਿੰਨੀਆਂ ਟ੍ਰੇਨਾਂ ਆਉਂਦੀਆਂ?
ਹੈਂ,
ਕਿੰਨੀਆਂ ਵਾਰੀ ਆਉਂਦੀਆਂ?
ਟ੍ਰੇਨਾਂ ਦਾ ਤਾਂ ਐਂ ਗੋਲੀ ਮੰਗਣ ਆਉਂਦੀਆਂ, ਆਪਣੇ ਵਾਲੀ ਲੱਭਣੀ ਪੈਂਦੀ ਵੀ ਕਿਹੜੀ ਐ।
ਬੰਬੇ ਵਾਲੀ। ਲੈ।
ਤੂੰ ਲੱਭ ਦੂਗਾ ਹੁਣ ਟ੍ਰੇਨ?
ਨਾ ਮੈਨੂੰ ਤਾਂ
ਹੈਂ, ਮੈਨੂੰ ਨਹੀਂ ਬਾਈ ਫੇ।
ਬੰਬੇ ਵਾਲੀ ਅਲੱਗ ਹੈ, ਅੱਛਾ ਅਲੱਗ ਅਲੱਗ।
ਹਾਂ, ਜਤਿੰਦਰ ਦਾ ਪੱਕਾ ਹੀ ਪਰਦੇਸੀ ਲੱਗਦਾ।
ਹਾਂ, ਲੱਗਦਾ ਹੀ ਹੈ।
ਹੈਂ, ਲੈ ਵੱਡੀ ਮਸ਼ੀਨ ਲੱਗੀ ਵੀ ਬਾਈ, ਜਿਹੜਾ ਕੰਮ ਚੱਲਦਾ ਇਹੀ ਸਾਰਾ ਜਗਾੜਮੈਂਟ ਕਰਦੀ ਆ। ਲਓ ਜੀ ਬਾਈ, ਇੱਥੇ ਪਤਾ ਲੱਗਦਾ ਕਿਹੜੀ ਟ੍ਰੇਨ ਕਿੰਨੇ ਵਜੇ ਜਾਣੀ ਆ, ਉਹ ਲਿਖਿਆ ਵਾ ਸਾਹਮਣੇ।
ਇਹਦੇ ਪੇ ਜਾਣਾ ਆਪਾਂ
ਹੂੰ ਚਲੋ।
ਇਹਦੇ ਨਾਲ ਇਹਦੇ ਭੈਣ ਚੋ
ਕਹਿੰਦੇ ਰੋਟੀ ਕਿਹੜਾ ਗਿਰਨਾ ਜਾਵਾ ਕਿਤੇ, ਰੋਟੀ ਚੜਿਆ ਨਹੀਂ ਕਦੇ, ਉਹ ਖੜਿਆ ਰਹਿੰਦੇ ਆਪੇ ਲਈ ਜਾਣਾ। ਹਾਂ ਚੀਜ਼ ਵਧੀਆ ਰੋਟੀ, ਉੱਥੇ ਕਿਹੜਾ ਸਟੈਪ ਪੱਟਣਾ ਹੈ।
ਕਿਆ ਚੀਜ਼ ਹੈ ਪਹਿਲੀ ਕਿੱਲਾ ਯਾਰ। ਲੈ
ਲੈ ਭਾਈ ਰੋਟੀ ਹੈ ਤਾਂ ਬਾਹਰਲੇ ਮੁਲਕਾਂ ਵਾਲੇ ਸਿਸਟਮ ਹੈ। ਇੱਥੇ ਐ ਐ ਐ ਕਰ ਲੈਣਾ ਬਸ ਐ, ਠੀਕ ਹੈ। ਚਲ ਹੁਣ ਦੇਖ ਤਾਂ ਦਿਖਦੀ ਹੈ ਟ੍ਰੇਨ ਨਾ।
ਚੰਡੀਗੜ੍ਹ ਜੰਕਸ਼ਨ
ਲੈ ਬਹੁਤ ਬੜਾ ਰੋਡੀ ਇਹ ਸਟੇਸ਼ਨ, ਰੇਲਵੇ ਸਟੇਸ਼ਨ। ਲੈ ਮੈਨੂੰ ਫੜਾ ਦੋ ਬੈਗ, ਛੱਡ ਦੋ ਬਸ। ਲਓ ਜੀ ਬਾਪੂ ਵਾਲਾ ਬੈਗ ਆਪਾਂ ਨੇ ਫੜ ਲਿਆ। ਉਰੀ ਹੈ ਜੰਪੀ, ਆਹੀ ਹੈ ਟੂ ਉੱਪਰ। ਹਾਂ ਟੂ ਉੱਪਰ ਹੈ, ਦੋ ਨੰਬਰ ਇਹ।
ਦੋ ਆ ਤਿੰਨ ਹੈ,
ਹਾਂ ਲਓ ਜੀ ਬਾਈ, ਪੌਣ ਦੀ ਸਾਰੇ ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ। ਚਾਹ ਸੈੱਟ ਹੈ, ਥੱਕਿਆ ਤਾਂ ਨਹੀਂ? ਦੇਖ ਲੈ ਕਿੱਡਾ ਕਾ ਰੋਟੀ ਸਿਸਟਮ ਉਰੇ ਬੜਾ ਹੀ ਹੈ।
ਬੜਾ ਹੀ ਆ।
ਹਾਂ ਪੇ ਬੈਗ ਬਾਈ। ਲਓ ਜੀ ਬਾਈ, ਹੁਣ ਅਸੀਂ ਟਿਕਾਣੇ ਪਾ ਕੇ ਖੜ ਗਏ। ਟ੍ਰੇਨ ਤਾਂ ਆਉਣੀ ਲੇਟ ਹਾਲੇ, ਬੀ ਥ੍ਰੀ। ਰੋਟੀ ਹਾਂ ਤੁਰਨਾ ਪੈਂਦਾ। ਲੈ ਭਾਈ ਟ੍ਰੇਨ ਤੁਰਨੀ ਇਹ।
ਅੱਛਾ, ਫਿਰ ਜਿਹੜਾ ਬਾਥਰੂਮ ਵਿੱਚ ਹੀ ਹੁੰਦਾ ਹੈ।
ਸਾਰਾ ਕੁਝ ਪਿੱਛੇ, ਸਾਰਾ ਕੁਝ ਏਸੀ ਏਸੀ ਹੈ।
ਹੋਣੀ ਐਂਡ ਚ ਬਾਥਰੂਮ
ਜਤਿੰਦਰ ਬਾਈ ਘੁੰਮਦਾ ਫਿਰਦਾ ਰਹਿੰਦਾ, ਬਾਪੂ ਨੂੰ ਦੱਸਦਾ। ਰੋਟੀ ਮੈਂ ਕਹਿੰਦਾ ਤੂੰ ਟ੍ਰੇਨ ਮਾ ਵੀ ਕੋਈ ਵੀ ਕਿਹੜੀ ਕਿੱਥੇ ਜਾਣੀ ਆ,
ਹਾਂ ਉਹਦੇ ਕਿੱਥੇ ਕਿੱਥੇ ਜਾਂਦੀ ਹੁਣ ਕਿਆ ਪਤਾ
ਸਮਝ ਲੈ। ਕਰਤਾ ਕੰਮ ਉਹੀ ਰੋਟੀ ਟ੍ਰੇਨ ਹੀ ਸਮਝ ਲੈ, ਰੋਟੀ ਆਉਣੀ ਵੀ ਹੈ।
ਪਤਾ ਨਹੀਂ ਉਰੀ ਉਰੀ ਹੋਣਾ ਆਪਾਂ ਦਸ ਵਜੇ ਆਉਣਾ।
ਕੋਲ ਤੇ ਘੁੰਮ ਕੇ ਕਿਧਰੇ ਕੋਲੇ ਉਤਰ ਗਏ ਹੈ। ਚੱਲ ਦੇਖਦੇ ਆ। ਗੰਨੇ ਦੇ ਕੰਮ ਵਾਲੀ ਇੱਕ ਵਾਲਾ ਕੰਮ ਹੈ ਬਾਈ, ਸਮਝ ਤੇ ਬਾਹਰ ਹੈ।
ਉਹਦੇ ਪਰ ਜਾ ਕੇ ਰਸ਼ ਹੈ।
ਹੂੰ ਹੁਣ ਇੱਥੇ ਦੇਖ ਬਾਰਾਂ ਚਾਰ ਸੌ ਆ ਤਾਂ ਨਹੀਂ? ਨਹੀਂ, ਉਰੇ ਆਉਣੀ ਆ ਆਹ ਦੋਹਾਂ ਪਰ ਅੱਧਾ ਘੰਟਾ।
ਘੰਟਾ ਪਹਿਲਾਂ ਆਉਣੀ ਹੈ, ਅੱਧਾ ਘੰਟਾ ਪਹਿਲਾਂ ਆਉਣੀ ਸੀ।
ਚਲੋ ਦੇਖਦੇ ਆ ਬਾਈ ਕਿਆ ਬਣਦਾ। ਚੱਲ ਤੋਰਾ ਫੇਰਾ ਜਾ ਰਹੀ ਆ, ਪੈਟੀ ਹਜਮ ਆ ਜੂਗੀ। ਚੱਲ ਵੀ ਚੱਲ ਵੀ ਕੋਈ ਪਾਤਾ ਗੇਅਰ ਪਰਲੀ ਸਾਈਡ ਚੱਲ ਵੀ ਬਾਈ ਟ੍ਰੇਨ ਕੋਈ। ਲਓ ਜੀ ਬਾਈ ਟ੍ਰੇਨ ਲੱਭ ਗਈ, ਹਲੇ ਖਾਣਾ ਨਹੀਂ ਲੱਭਿਆ ਰੋਟੀ ਆ।
ਕਿੱਥੇ ਲੱਭਦੇ ਰਹੇ ਪਹਿਲਾਂ ਪਹਿਲਾਂ ਕਿੱਥੇ ਖੜੇ ਤੇ
ਹਾਂ ਕਿੰਨੀ ਜਗ੍ਹਾ ਘੁੰਮ ਫਿਰ ਕੇ ਆਏ ਆ। ਟ੍ਰੇਨ ਤਾਂ ਬਾਈ ਆਹੀ ਹੈ।
ਚਾਰ ਪੰਜ ਟਰੱਕਾਂ ਪਰ
ਨੰਬਰ ਕਿੰਨਾ ਟ੍ਰੇਨ ਦਾ ਪਤਾ?
ਬਾਪੂ ਦਾ ਹੈਂ ਨੰਬਰ ਦਿਖਾਣਾ ਤੁਹਾਨੂੰ ਮੈਂ। ਆ ਲਿਖਿਆ ਆ ਲਿਖਿਆ ਵੇ ਬਾਰਾਂ ਚਾਰ ਸੌ ਪੰਜਾਹ। ਹੁਣ ਆਪਣਾ ਹੈਗਾ ਬੀ ਥ੍ਰੀ, ਬੀ ਥ੍ਰੀ ਲੱਭਣਾ ਹੈ।
ਠੀਕ ਹੈ।
ਐਸ ਸਿਕਸ ਆਇਆ ਹਲੇ। ਟ੍ਰੇਨ ਮਿਲ ਗਈ ਬਾਈ, ਹੁਣ ਖਾਣਾ ਨਹੀਂ ਲੱਭਿਆ ਬੁਕਿੰਗ ਵਾਲਾ ਜਿਹੜਾ ਸਾਡਾ ਹੈ। ਲੈ ਭਾਈ ਹੁਣ ਖਾਣਾ ਲੱਭ ਜਵੇ। ਟ੍ਰੇਨ ਮਿਲ ਗਈ ਬਾਈ, ਟ੍ਰੇਨ ਪਹਿਲਾਂ ਹੀ ਖੜੀ ਤੀ ਐਤਕੀ।
ਆਏ ਪੈਂਟਰੀ ਪੈਂਟਰੀ ਪੈਂਟਰੀ
ਹੈਂ ਐਂਟਰੀ ਆਏ। ਲੈ ਭਾਈ ਐਮ ਆ ਗਿਆ ਸ਼ੈਂਪੀ। ਉਹ ਬੀ ਵਾਲਾ ਖਾਣਾ ਹੈ ਵੀ ਹੈਗਾ। ਲਓ ਜੀ ਬਾਈ ਪਹੁੰਚੇ ਗਏ ਟਿਕਾਣੇ। ਆ ਗਿਆ ਬੀ ਟੂ, ਆਪਾਂ ਨੇ ਜਾਣਾ ਬੀ ਥ੍ਰੀ ਮਾ। ਇਕਤਾਲੀ ਨੰਬਰ ਸੀਟ ਆ ਬਾਈ। ਲੈ ਵੀ ਸ਼ੈਂਪੀ ਵੜ ਜਾ ਉਰੇ ਨੂੰ। ਆਹੀ ਆ ਮੂਹਰੇ ਵਾਲੀ ਸਾਈਡ ਤੇ ਆਇਆ ਨਹੀਂ। ਚਲੋ ਚਲੋ ਆਹੀ ਆ ਬੀ ਥ੍ਰੀ, ਉਹ ਲਿਖਿਆ ਹੋਇਆ ਬੀ ਥ੍ਰੀ। ਹਾਂ ਚਲੋ ਜੀ, ਚਲੋ ਰੋਟੀ, ਚਲੋ ਚਲੋ ਚਲੋ। ਇਕਤਾਲੀ ਨੰਬਰ ਸੀਟ। ਲਓ ਜੀ ਬਾਪੂ ਵੀ ਚੜ ਗਿਆ ਬਾਈ ਟ੍ਰੇਨ। ਯਾਤਰਾ ਵਧੀਆ ਰਹੇ ਬਾਈ। ਲਓ ਜੀ ਬਾਈ ਜਤਿੰਦਰ ਹੇਠਾਂ ਵਾਲਾ ਹੀ ਆਪਣਾ, ਹੇਠਾਂ ਵਾਲਾ ਹੀ ਆ।
ਸਾਂਭ ਲਿਓ। ਮੈਂ ਉਹੀ ਕਹਿੰਦਾ ਵੀ ਜਿਹੜਾ ਪੈਣਾ ਹੀ ਆ ਉਹਦਾ ਬੰਦਾ ਚੇਂਜ ਕਰ ਲੈਂਦਾ ਕੋਈ, ਉੱਪਰ ਵਾਲੀ ਸਾਂਭ ਲਿਓ, ਉਹਨੂੰ ਕਹਦੀ ਇਕਤਾਲੀ ਤੇ ਤੁਸੀਂ ਬਹਿ ਜਾਓ, ਥੱਲੇ ਹੀ ਪੈਣਾ ਥੱਲੇ ਹੀ ਪੈ ਜਾਓ,
ਹਾਂ ਹਾਂ ਚਲੋ ਜੀ ਹੇਠਾਂ
ਮੈਂ ਥੱਲੇ ਪੈ ਜੀ।
ਥੱਲੇ ਠੀਕ ਹੈ।
ਥੱਲੇ ਹੀ ਪੈ
ਲਿਆ ਦੇਖੀਏ ਮੜੀ ਕਿਹੇ ਜੀ ਬੈਠਣੇ ਨੂੰ ਸਿਸਟਮ।
ਆਹੀ ਹੈ।
ਹਾਂ
ਹਾਂ ਆਹੀ ਆ ਦੇਖੋ ਇਕਤਾਲੀ ਬਿਆਲੀ ਤਰਤਾਲੀ ਆ, ਇਕਤਾਲੀ ਹੋ ਗਈ, ਬਿਆਲੀ ਗੱਭੇ ਤਰਤਾਲੀ ਉੱਪਰ।
ਉਹ ਚਲੋ ਜੀ ਮੂਰੇ। ਜਤਿੰਦਰ ਬੈਗ ਰੱਖ ਦੇ ਥੱਲੇ ਉੱਥੇ ਬੈਠਣੇ ਵਾਲੀ ਉਹ।
ਮੈਂ ਬੈਠਣੇ ਵਾਲੀ ਉਹ
ਨਹੀਂ ਆ ਸਾਰੀ ਤੁਹਾਡੀ ਆ ਮਤਲਬ।
ਨਾ ਆ ਕੇ ਚਾਲੀ ਚਾਲੀ ਤਰਤਾਲੀ।
ਆ ਦੇਖੋ ਇਹਨੂੰ ਆ ਚੱਕ ਕੇ ਇੱਥੇ ਬਿਆਲੀ ਬਣ ਜਾਣੀ ਆ, ਉੱਪਰ ਤਰਤਾਲੀ ਬਣ ਜਾਣੀ ਆ। ਆ ਸਾਰੀ ਤੁਹਾਡੀ ਆ।
ਅੱਛਾ ਅੱਛਾ,
ਇਹ ਮਤਲਬ ਏਦਾਂ ਨਾ ਜਿੱਦਾਂ ਬੰਦਾ ਦਿਨ ਚ ਬੈਠਣਾ ਹੁੰਦਾ ਨਾ, ਫੱਟਾ ਖੋਲ ਲੈਂਦਾ ਤੇ ਦਿਨ ਚ ਆਪਾਂ ਤਿੰਨੇ ਬੰਦੇ ਇਕੱਠੇ ਹੋ ਕੇ ਬੈਠ ਸਕਦੇ ਆ, ਤਿੰਨ ਉੱਪਰ ਵਾਲੇ ਥੱਲੇ ਉੱਪਰ। ਜੇ ਕਿਸੇ ਨਾਲ ਸਾਰਾ ਐਡਜਸਟ ਕਰੀ ਜਾਂਦੇ ਵੀ ਬਾਈ ਵੀ ਉੱਪਰ ਜੇ ਪੈ
ਹਾਂ ਇਹ ਪਤਾ ਕਿਆ ਕਹਿੰਦਾ ਜੀ, ਇਕਤਾਲੀ ਵਾਲੀ ਦੀ ਹੇਠਾਂ ਅਜੇ ਫੱਟਾ ਖੁੱਲ ਗਿਆ, ਬਿਆਲੀ ਉਰੇ ਆ ਗਈ, ਤਰਤਾਲੀ ਉੱਪਰ ਆ ਗਈ।
ਤਰਤਾਲੀ ਉੱਪਰ,
ਠੀਕ।
ਇੱਕ ਬੰਦੇ ਦੀ ਪੂਰੀ ਸੀਟ ਹੈ।
ਇੱਧਰ ਚੁਤਾਲੀ ਪੰਤਾਲੀ ਛਿਆਲੀ
ਵਾਹ ਰੋਟੀ
ਬੈਗ ਬੈਗ ਥੱਲੇ ਲਾ ਦੋ।
ਕਿ ਦਿਨ ਚ ਕਿ ਖਾਣੇ ਵਾਲਾ ਤੁਹਾਡਾ ਕਿਹੜਾ ਪੈ ਗਿਆ ਕਾਹ ਚ?
ਆਹੋ ਆਹੋ,
ਇਹਨੂੰ ਇੱਧਰ ਫਿਰ ਬਾਹਰੇ ਰੱਖ ਲਿਓ ਇਹ ਇੱਥੇ ਕਿ ਦੂਏ ਬੈਗ ਪਾ ਦੋ ਥੱਲੇ।
ਉੱਪਰ ਰੱਖ। ਰੋਟੀ ਠੀਕ ਆ?
ਹੂੰ, ਵਧੀਆ ਰਹੇਗਾ।
ਕਿੰਨਾ ਕੁ ਔਖਾ ਮਿਲਿਆ?
ਸੀਟ ਮਿਲ ਗਈ ਹੁਣ ਸਾਨੂੰ।
ਹਾਂ, ਉਹ ਥੋੜਾ ਚਾਰਜ ਜੀ ਲਾਉਣਾ ਪੁਆਇੰਟ। ਮੈਂ ਹੁਣ ਟੈਨਸ਼ਨ ਫ੍ਰੀ ਹੈ। ਜੇ ਦੂਜਾ ਆ ਗਿਆ ਨਾ ਬੰਦਾ, ਐਂ ਚੱਕ ਕੋਈ ਨਹੀਂ, ਇਹ ਲੋਕ ਲੱਗ ਜਾਣਾ।
ਹਾਂ, ਤੁਸੀਂ ਇੱਥੇ ਪੈ ਜਿਓ। ਇਹ ਪਤਾ ਕਿਆ ਹੁੰਦਾ, ਇਹ ਦਿਨ ਚ ਜਿੱਦਾਂ ਮਤਲਬ ਆਪਾਂ ਦਿਨ ਚ ਤਾਂ ਪੈ ਲਏ ਰਾਤ ਨੂੰ, ਹੁਣ ਜਿੱਕਣ ਦਿਨ ਚ ਬੈਠਣਾ ਅਗਲਾ ਕਹਿੰਦਾ ਵੀ ਉੱਪਰ ਬੈਠ ਨਹੀਂ ਹੁੰਦਾ, ਸਿਰ ਦਰਦ ਆ ਉਹ।
ਰੋਟੀ ਦੇਖ ਲੈ, ਮੈਂ ਜੇ ਕਿਤੇ ਦੂਰ ਜਾਣਾ, ਕਿੱਕਣਾ ਜਾਣਾ, ਮੇਰਾ ਟ੍ਰੇਨ ਲੱਭਣੀ ਨਹੀਂ ਪੈਂਦੀ ਐ।
ਤਿੰਨੇ ਬੰਦੇ ਇੱਥੇ ਬੈਠੇ ਰਹਿੰਦੇ ਹੋ ਜਾਣੀ ਆ, ਉਹਨੇ ਆਪੇ ਇੱਥੇ ਲਾ ਲੈਣੀ ਆ ਬਸ।
ਓ ਜੀ ਬਾਈ, ਜਤਿੰਦਰ ਪੂਰਾ ਭੇਤੀ ਹੈ ਟ੍ਰੇਨ ਦਾ।
ਇੱਧਰ ਹੀ ਦੇਖ ਘੁੰਮਿਆ ਹੋਇਆ।
ਲੈ ਭਾਈ, ਲੋਕ ਲਾਤੇ,
ਇੱਥੇ ਲਾ ਲੈਣੀ ਉਹਨੇ। ਸਵੇਰ ਟਾਈਮ ਚੱਕਣਾ ਕਿ ਹੁਣ ਤੁਸੀਂ ਬੈਠੋਗੇ ਨਾ ਜ਼ਿਆਦਾ ਔਖਾ ਹੋਣਾ ਕਿ ਪੈਣੇ ਨੂੰ ਤਾਂ ਸਹੀ ਆ, ਇਹ ਬੈਠਣੇ ਨੂੰ ਔਖਾ ਹੈ।
ਸਿਸਟਮ ਠੀਕ ਆ ਬਾਈ। ਇੱਧਰ ਖੁੱਲ ਗਿਆ। ਲੈ ਰੋਟੀ ਠੀਕ ਆ, ਇਕੱਠੇ ਲੋਕ ਪੈਣੇ ਇਹ। ਚੱਲ ਠੀਕ ਆ,
ਕਿ ਹੁਣ ਐ ਬੈਠ ਨਹੀਂ ਨਾ ਹੋਣਾ ਜਿੱਕਣਾ ਬੰਦਾ ਬੈਠਾ, ਜੇ ਪੈ ਕੇ ਜਾਣਾ ਤਾਂ ਇੱਕ ਕੰਮ ਥੱਲੇ ਪੈ ਜਾਣਾ, ਬਿਆਲੀ ਵਾਲਾ ਉਰੇ, ਤਰਤਾਲੀ ਵਾਲਾ ਉੱਪਰ।
ਜੇ ਪੈ ਕੇ ਜਾਣਾ ਹੈ ਤਾਂ ਬੰਦਾ ਆ ਗਿਆ ਕਰ ਲੂਗਾ। ਓ ਜੀ ਬਾਈ, ਬਾਪੂ ਨੇ ਜਾਣਾ, ਬਾਪੂ ਗਿਆ ਵਾਸ਼ਰੂਮ ਕਹਿੰਦਾ ਰੋਟੀ ਟਾਈਮ ਹੀ ਜਾਣਾ।
ਐਵੇਂ ਲੱਗ ਜਾਣਾ।
ਹਾਂ ਹਾਂ
ਮੈਂ ਵੀ ਉਤਰੂ ਬਾਈ ਕਿਤੇ।
ਠੀਕ ਹੈ। ਓ ਜੀ ਬਾਈ, ਇੱਧਰ ਸਰਾਣੇ ਕੰਬਲ ਪਏ ਆ, ਬੰਦੇ ਸਾਡੇ ਪੈ ਗਏ। ਪੈ ਜੋ ਇੰਨੇ ਕਿਹੜੇ ਆਈ ਟ੍ਰੇਨ, ਦੇਖ ਲਓ ਸਿਸਟਮ ਕਿੱਦਾਂ।
ਹੁਣ ਤਾਂ ਬਸ ਜਦ ਕੰਮ ਕੋ ਜ਼ਿਆਦਾ ਦੇਖੂੰਗਾ। ਹੁਣ ਤਾਂ ਮੈਂ ਸੌਂ ਕੇ ਆਇਆ, ਮੈਂ ਤਾਂ ਸੱਤ ਸੱਤ ਵਜੇ ਤੋਂ ਸੁੱਤਾ ਪਿਆ ਮੈਂ।
ਸੌ ਕੇ ਰੋਟੀ ਹੈ ਠੀਕ ਹੈ,
ਗਿਆਰਾਂ ਵਜੇ ਗਿਆਰਾਂ
ਏਸੀ
ਪੈ ਕੇ ਜਾਓ ਬਣਾ।
ਵਜੇ ਪੀ ਨੇ ਠਾ ਲਿਆ।
ਆਹ ਖਾਣੇ ਜ਼ਿਆਦਾ ਵਧੀਆ ਤੇ ਹੈ ਜਤਿੰਦਰ, ਆਹ ਸਾਈਡ ਵਾਲੇ ਖਾਣੇ ਜ਼ਿਆਦਾ ਵਧੀਆ ਨਾ, ਇੱਧਰ ਵਾਲੇ ਇਹ ਥੋੜੇ ਉੱਪਰ ਨੂੰ ਖੁੱਲੇ ਡੁੱਲੇ ਆ ਦੂਏ ਗਿਲ ਤੇ।
ਏਸੀ ਕੋਚ ਚ ਦਿੰਦੇ ਆ ਇਹ ਸਰਾਣੇ ਦੇਣੇ ਚਾਹੀਦੇ ਕਿਹੜੇ ਇੱਧਰ ਪੈਣਾ ਤਾਂ ਇੱਧਰ ਠੀਕ ਹੈ।
ਨਹੀਂ
ਨਹੀਂ ਹੁਣ ਤਾਂ ਜਿੱਥੇ ਖਾਣਾ ਮਿਲਿਆ ਉੱਥੇ ਹੀ ਆ ਫਿਰ।
ਹੈ ਜਿਹੜੀ ਸੀਟ ਨੰਬਰ ਮਿਲਣੀ ਉਹੀ ਮਿਲਣੀ
ਹਾਂ ਠੀਕ ਹੈ, ਨਿੱਘਾ ਯਾਰ ਇੱਧਰ।
ਉਹ ਨਿੱਕਾ ਸਾਰੀ ਉਹ ਟ੍ਰੇਨ ਹੈ।
ਆ।
ਹਾਂ
ਆ ਵਾਲੇ ਸੀਟ ਇਕੱਲੇ ਦੀ ਹੋ ਜਾਂਦੀ ਆ, ਆ ਆਰ ਏਸੀ ਹੁੰਦੀ ਆ, ਦੋ ਜਣੇ ਦੀ ਇੱਕ ਮਿਲਦੀ ਆ ਕਈ ਵਾਰ ਜੇ ਕੰਫਰਮ ਨਾ ਹੋਵੇ ਨਾ ਤਾਂ ਵੀ ਬੰਦੇ ਨੂੰ ਦੋ ਜਣੇ ਨੂੰ
ਅੱਛਾ, ਇਹ ਦੋ ਜਾਣੇ ਦੀ ਹੈ। ਅੱਛਾ ਚਲੋ ਬਸ ਦਸ ਮਿੰਟ ਰਹਿ ਗਏ ਹੁਣ, ਆਪਣਾ ਧਿਆਨ ਰੱਖਿਓ, ਸਮਾਨ ਸਮਾਨ ਤੁਹਾਡਾ ਪਹੁੰਚ ਗਿਆ।
ਦਸ ਮਿੰਟ ਰਹਿ ਗਏ।
ਬਸ ਥੋੜਾ ਹੀ ਰਹਿ ਗਿਆ ਟਾਈਮ।
ਅੱਛਾ
ਆਪਣਾ ਜੀ ਚਾਰਜ ਕੱਢਣਾ ਉੱਥੇ ਕੱਢ ਕੇ ਲਾ ਲਿਓ ਜਦੇ ਨਾਲ ਦੀ ਨਾਲੇ।
ਬਸ ਠੀਕ ਹੈ, ਕੋਈ ਗੱਲ ਨੀ। ਮੈਂ ਇੰਨਾ ਕਿਆ ਦੇਖਣਾ, ਮੇਰਾ ਮੁੱਕਣਾ ਨਹੀਂ, ਖਤਮ ਨਹੀਂ ਹੋਣਾ।
ਬਾਕੀ
ਅਠਾਨਵੇਂ ਆ,
ਲੈ ਵੀ ਜਤਿੰਦਰ ਕਹਿੰਦਾ ਐਨ ਪੂਰਾ ਸਿਸਟਮ ਕਰਕੇ ਜਾਣਾ ਹੈ।
ਫੜਾ ਦੋ ਸਰਾਣਾ, ਸਰਾਣਾ ਫੜਾਈ
ਨਾ ਉਹ ਭਾਈ ਇੰਨੀਆਂ ਚਾਦਰਾਂ ਕਿਆ ਕਰੂਗੇ?
ਇੱਕੇ ਲੈਣੀ ਹੈ ਬਸ।
ਹੈ। ਇੱਕ ਆ ਉਹ ਇੱਕ ਜਾਂ ਦੋ,
ਦੋ
ਦੋ ਆ,
ਕਈ ਵਾਰ ਇੱਕ ਬੰਦਾ ਉੱਪਰ ਉੱਪਰ ਲੈਣੇ ਨੂੰ ਦੇ ਦਿੰਦੇ ਉਹ।
ਉੱਪਰ ਵਾਲੇ ਬੰਦੇ ਨਹੀਂ ਨਾ ਹੋਵੇ, ਬਾਕੀ
ਨਹੀਂ ਸੀ ਲਾਇਆ
ਏਸੀ ਲੱਗਣਾ ਹਲੇ ਬਾਈ।
ਅੱਛਾ, ਠੰਡ ਵੀ ਲੱਗਣੀ ਹੈ।
ਐਨ ਸਹੂਲਤ ਇੱਕ ਨੰਬਰ ਆ ਟ੍ਰੇਨ 'ਚ। ਉਹ ਜੀ ਬਾਈ, ਹੁਣ ਬਣੀ ਗੱਲਬਾਤ।
ਚਲੋ ਠੀਕ ਹੈ ਜੀ ਫਿਰ।
ਠੀਕ ਹੈ, ਚਲੋ ਠੀਕ ਹੈ, ਠੀਕ ਹੈ।
ਸਤਾਲੀ।
ਲੋ ਜੀ ਬਾਈ, ਸਾਡੀ ਹੁਣ ਹੋ ਗਈ ਵਾਪਸੀ। ਠੀਕ ਆ ਰੋਟੀ, ਹੁਣ ਟਾਈਮ ਨਾਲ ਪਹੁੰਚ ਜੂਗੇ ਆਪਾਂ। ਟ੍ਰੇਨਾਂ ਬਾਈ ਛੇ ਛੇ ਟਰੈਕ ਹੈ ਘੱਟੋ ਛੇ ਹੈ ਨਾ, ਛੇ ਲਾਈਨਾਂ ਬਾਈ, ਦੇਖ ਲਓ।
ਬਾਕੀ ਆ ਦੇਖੋ ਕਰੇਨਾਂ ਲੱਗੀਆਂ ਵਾ ਬਾਈ, ਕੰਮ ਚੱਲਦਾ। ਕਿਆ ਕਹਿੰਦਾ?
ਕਿਆ ਚੀਜ਼ ਬਣਾਈ ਵੀ ਦੇਖਦਾ ਇੱਕ ਵਧੀਆ ਚੀਜ਼ ਬਣਾਈ ਹੋਈ ਹੈ।
ਸਹੂਲਤ ਬਹੁਤ ਹੈ, ਹੂੰ ਆਉਣਾ ਜਾਣਾ ਸੌਖਾ ਬਾਈ, ਆਪਣਾ ਟੌਰ ਕੇ ਵਿੱਚ ਬਹਿ ਜਾਓ।
ਹੋਰ
ਦੂਏ ਤੀਏ ਦਿਨ ਜਾਂ ਡੇਢ ਦਿਨ ਬਾਅਦ ਜਿੱਥੇ ਜਾਣਾ ਲਾ ਦਿੰਦੀ ਟ੍ਰੇਨ। ਆਹ ਬਣਦਾ ਬਾਈ ਜਿਹੜਾ ਨਵਾਂ ਪ੍ਰੋਜੈਕਟ ਹੈ। ਲੋ ਜੀ ਦੇਖੋ, ਇਹ ਬੰਦ ਕਰਿਆ ਵਾ, ਨਵਾਂ ਸ਼ੈੱਡ ਪੈ ਰਿਹਾ ਹੈ। ਲਿਫਟਾਂ ਲੁਫਟਾਂ ਐਨ ਜਿਹੜਾ ਗੱਬੇ ਵਾਲਾ ਪ੍ਰੋਜੈਕਟ ਆ ਨਵਾਂ। ਹੂੰ ਕਿੰਨਾ ਤਕੜਾ ਲੋਹਾ ਲਾਇਆ ਪਿਆ। ਟਾਇਲ ਲੈ ਲੈ ਰੋਡੀ, ਹੇਠਾਂ ਦਿਖਦਾ ਵਿੱਚ, ਸਾਫ਼ ਹੋਏ ਤੇ ਹੇਠਾਂ ਵਿੱਚ ਦਿਖਦੀ ਧਰਤੀ, ਰੋਡੀ ਜਾਂਦਾ ਦਿਖਦਾ ਵਿੱਚ ਨੂੰ। ਓ ਜੀ ਬਾਈ ਆਉਣ ਲੱਗੇ ਲੱਭੀ ਸਾਨੂੰ,
ਦੋ ਸਤਾਰਾਂ ਤੇ ਚੱਲਣੀ ਆ।
ਰਾਤ ਨੂੰ ਨਹੀਂ ਪਤਾ ਲੱਗਿਆ ਹੈ।
ਆਹ
ਆਹ ਹੈ ਬਾਈ ਨਵਾਂ ਪ੍ਰੋਜੈਕਟ ਬਣਦਾ ਜਿਹੜਾ, ਉਹ ਉੱਥੇ ਨਿਕਲ ਹੋ ਜੂ ਬੰਦੇ ਜਗਾੜੀ ਹੈ ਇਹ। ਇੱਥੇ ਨਿਕਲ ਜਾਣਾ ਬਾਈ, ਸਾਡੀ ਗੱਡੀ ਇੱਧਰ ਖੜੀ ਹੈ ਟਿਕਾਣੇ ਪਰ। ਜਿਉਂ ਜਿਉਂ ਬਾਹਰ ਆਈ ਜਾਂਦੇ ਆ, ਠੰਡ ਆਪਣਾ ਜਲਵਾ ਰਖਾਈ ਜਾਂਦੀ ਹੈ। ਹਲੇ ਟ੍ਰੇਨ ਮਾ ਵੀ ਠੀਕ ਤਾਂ, ਗੱਡੀ ਮਾ ਵੀ ਠੀਕ ਤਾਂ, ਕਿ ਨਹੀਂ?
ਗੱਡੀ ਗੱਡੀ ਜਾਂ ਗੱਡੀ 'ਚ ਬਹਿ ਜਾਂ ਘਰਾਂ ਬਹਿ ਲੈ।
ਹੂੰ, ਗੱਡੀ ਵਾਲਾ ਕੰਮ ਠੀਕ ਹੈ। ਐ ਭਾਈ ਆ ਗਏ ਬਾਹਰ, ਆ ਸਾਹਮਣੇ ਨਿਕਲ ਹੋ ਜਾਣਾ। ਲਓ ਜੀ ਬਾਈ ਲਾਈਟਾਂ ਵਾਲੇ ਚੌਂਕ 'ਤੇ ਫਿਰਦੇ ਆ ਕਹਿੰਦੇ। ਚੰਡੀਗੜ੍ਹ ਵੀ ਚੰਡੀਗੜ੍ਹ ਆ ਗਿਆ ਚੰਡੀਗੜ੍ਹ। ਉਹਦੇ ਲਾਈਟਾਂ ਬਾਈ ਬਹੁਤ ਦੇਖ ਕੇ ਜਾਣੀਆਂ ਪੈਂਦਾ ਜਿੱਥੇ ਨਹੀਂ ਚਲਾਨ ਪੱਕਾ ਹੈ ਫਿਰ। ਲਓ ਜੀ ਬਾਈ ਪਿੰਡ ਵੱਲ ਹੋ ਰਹੀ ਹੈ ਐਂਟਰੀ, ਤੇ ਬੂਆ ਦੇ ਮੁੰਡੇ ਨੂੰ ਛੱਡੇ। ਹਾਂ ਰੋਡੀ ਕਿਵੇਂ ਰਿਹਾ?
ਵਧੀਆ ਰਿਹਾ ਬਾਈ।
ਥੱਕਿਆ ਤਾਂ ਨਹੀਂ ਹੈਗਾ?
ਨਾ ਨਾ,
ਆਉਣ ਲੱਗੇ ਕਿੰਨਾ ਟਾਈਮ ਲੱਗਿਆ?
ਆਉਣ ਲੱਗੇ ਤਾਂ ਘੰਟਾ ਕੁ ਲੱਗਿਆ ਹੋਣਾ।
ਆਉਣ ਲੱਗੇ ਬਾਈ ਪੂਰਾ ਘੰਟਾ ਵੀ ਨਹੀਂ ਲੱਗਿਆ। ਦੇਖ ਲਓ ਵੀ ਟ੍ਰੈਫਿਕ ਹੈ ਨਹੀਂ ਸੀ। ਜੇ ਬੰਦਾ ਟ੍ਰੈਫਿਕ ਮਾ ਫਸ ਜਾਵੇ ਬਾਈ ਫਿਰ ਟਾਈਮ ਲੱਗ ਜਾਂਦਾ। ਦਿਨ 'ਚ ਡੇਢ ਜਾਂ ਦੋ ਘੰਟੇ ਫੇਰ ਦੇਖ ਲਾ।
ਇਹ ਤਾਂ ਘੰ ਦੋ ਘੰਟੇ ਲੱਗ ਦੋ ਘੰਟੇ ਲੱਗ ਜਾਣੇ।
ਆਉਣ ਲੱਗੇ ਆਏ ਵੀ ਨਹੀਂ ਤਾਂ ਪਤਾ। ਹਲੇ ਅਸੀਂ ਸੋਚ ਰਹੇ ਤੇ ਵੀ ਤਿੰਨ ਵਜੇ ਪਹੁੰਚ ਜੂਗੇ, ਤਿੰਨ ਵੱਜ ਕੇ ਛੇ ਮਿੰਟ ਹੋਏ ਬਾਈ।
ਹੋਰ
ਆ ਦੇਖ ਲਓ
ਹਾਂ, ਕੋਈ ਟਾਈਮ ਨਹੀਂ।
ਕੋਈ ਟਾਈਮ ਲੱਗਿਆ। ਆ ਪਿੰਡ ਵਾਲਾ ਮੋੜ ਮੋੜ ਲੱਗੇ ਆ। ਬੂਆ ਦਾ ਮੁੰਡਾ ਬਾਈ ਰਸਤੇ ਮਾ ਸਟੇ ਲਾਤ।
ਮੋਟਰਸਾਈਕਲ ਜਾਣਾ ਉਹਦਾ ਕੁਲਫੀ ਜਾ ਮਿਲੀ ਨਹੀਂ ਸਾਡੀ।
ਉਹ ਮੋਟਰਸਾਈਕਲ 'ਤੇ ਕੁਲਫੀ ਬਿਮਾਰ ਹੋ ਜਾਣਾ, ਮੋਟਰਸਾਈਕਲ ਬਿਮਾਰ ਹੋਣਾ ਕੰਮ ਲੰਬਾ ਨਹੀਂ ਜਾ ਸਕਦੇ।
ਲੰਬਾ ਹੀ ਜ਼ਿਆਦਾ ਗੱਡੀ ਵਾ ਨੀ ਪਤਾ ਲੱਗਦਾ ਇਹ।
ਹੂੰ ਚਲੋ ਟਾਈਮ ਗਲੇ ਆ ਗਏ ਬਾਈ, ਹੁਣ ਬਥੇਰਾ ਟਾਈਮ ਪਿਆ, ਦੋ ਚਾਰ ਘੰਟੇ ਸੌ ਲੈਣਾ ਕਿ ਨਹੀਂ।
ਹਾਂ।
ਮੁੜ ਗਏ ਬਾਈ ਪਿੰਡ ਨੂੰ। ਪਿੰਡ ਮਾਲਾ ਉਹ ਲਿਖਿਆ ਪਿਆ ਸਾਹਮਣੇ ਦੇਖੋ।
ਲੈ ਭਾਈ ਪਹਿਲਾ ਗੇਰ ਲਾ ਕੇ, ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਤੇਰਾ ਹੀ ਓਟ ਆਸਰਾ ਹੈ,
ਆਪਦਾ ਭਲਾ ਕਰੀ।
ਆਪਦਾ ਭਲਾ ਕਰੀ ਮਹਾਰਾਜ। ਇਸ ਤਾਂ ਕਹਿੰਦੇ ਵੀ ਬਾਈ ਸਭ ਦੇ ਜਿੱਥੇ ਜਾਣਾ ਸਭ ਦੇ ਕੰਮ ਬਣੇ ਕਿ ਨਹੀਂ, ਉਹ ਤਾਂ ਅਸੀਂ ਰੋਟੀ ਦੇਣੀ ਮਾਲਕਾ।
ਹੂੰ, ਬਸ ਬਸ ਬਸ।
ਬਾਕੀ ਬਾਈ ਹੱਥੀਂ ਮਿਹਨਤ ਆ ਸਭ ਦੀ, ਜਿੰਨੀ ਕਰੋਗੇ ਉਨਾ ਆਪ ਨੂੰ ਫਾਇਦਾ ਹੈ।
ਹਾਂ, ਆਪਾਂ ਨੂੰ ਹੈ।
ਲੈ ਭਾਈ ਰੋਡੀ ਨੂੰ ਹੁਣ ਰੋਡੀ ਦੇ ਘਰ ਸਟੇ ਲਾ ਕੇ, ਰੋਟੀ ਨੀਂਦ ਤਾਂ ਨਹੀਂ ਆਈ? ਗੱਲਾਂ ਗੁੱਲਾਂ 'ਚ ਆਈ ਨਹੀਂ ਹੈਗੀ?
ਨੀਂਦ ਨੀਂਦ ਆਈ ਹੋਣੀ ਗੱਲਾਂ ਗੁੱਲਾਂ 'ਚ।
ਗੱਲਾਂ ਗੁੱਲਾਂ 'ਚ ਬਾਈ ਇੱਕ ਨੀਂਦ ਨਹੀਂ ਆਈ, ਕੂੰ ਵੀ ਜੀ ਲੱਗਿਆ ਰਿਹਾ। ਜੇ ਇਕੱਲਾ ਬੰਦਾ ਜਾਵੇ ਫਿਰ ਜੀ ਐਂ ਲੱਗਦਾ, ਤਾਂ ਹੀ ਅਸੀਂ ਫਿਰ ਤਿੰਨ ਜਾਣੇ ਗਏ ਤੇ ਵੀ ਪਤਾ ਨਹੀਂ ਲੱਗਿਆ ਆਉਣ ਲੱਗੇ।
ਹੂੰ, ਵੀ ਜੀ ਤੇ। ਹਾਂ, ਤਿੰਨ ਜਾਣੇ।
ਮੋਹਾਲੀ ਪਾਰ ਕਰੇ ਨਹੀਂ ਬਾਇਓਂ ਪਤਾ ਲੱਗਿਆ ਵੀ ਰੋਪੜ ਆ ਗਿਆ।
ਬਸ ਬਸ।
ਐ ਬਾਈ ਸਾਰੇ ਸੁੱਤੇ ਪਏ, ਅਸੀਂ ਜਾਗਦੇ ਆ।
ਤਾਂ ਬੈਠਾ ਝੂਟਾ ਝੂਟਾ।
ਸਾਨ ਬੈਠਾ ਬਾਈ ਪ੍ਰਧਾਨ ਦੇ ਘਰ ਮੂਹਰੇ। ਹੈ ਰੋਟੀ ਗੱਲ ਸੁਣ, ਸਾਰੇ ਸੁੱਤੇ ਪਏ ਅਸੀਂ ਜਾਗਦੇ ਆ।
ਹਾਂ, ਅਸੀਂ ਜਾਗਦੇ ਹਾਂ।
ਆ ਬੈਠਾ ਬਾਈ ਪ੍ਰਧਾਨ ਦੇ ਘਰ ਦੇ ਸਾਹਮਣੇ ਰਾਖੀ ਕਰਦਾ ਇਹ।
ਅਸੀਂ ਵੀ ਜਾ ਕੇ ਸੌ ਜਾਣਾ। ਅਸੀਂ ਵੀ ਜਾ ਕੇ ਸੌ ਜਾਣਾ ਹੁਣ, ਘਰਾੜੇ ਛੱਡਣ ਆਏ।
ਘਰਾਲੇ ਛੱਡ ਦੇਣੇ ਹੁਣ ਦਸ ਮਿੰਟ ਚ ਪੈ ਕੇ ਪਤਾ ਨਹੀਂ ਲੱਗਣਾ।
ਹਾਂ। ਮਨੀ ਤਾਂ ਹੀ ਲੈ ਆਓ।
ਹਾਂ ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਲਓ ਜੀ ਭਾਈ ਤੁਹਾਡੇ ਕੁੰਡਾ ਖੋਲ ਦੂਗੇ ਘਰ ਦੇ
ਖੋਲ ਦੇਣਾ ਹੁੰਦਾ।
ਹੈ। ਲੈ ਭਾਈ ਆ ਸਾਹਮਣੇ ਰੋਟੀ ਦਾ ਘਰ ਆ ਗਿਆ। ਬਾਈ ਰੋਟੀ ਤੇਰਾ ਬਹੁਤ ਧੰਨਵਾਦ ਆ, ਪਾਲਟੀ ਤੈਨੂੰ ਮੈਂ ਕਰ ਦੂੰਗਾ।
ਹਾਂ, ਬਹੁਤ ਧੰਨਵਾਦ ਬਾਈ। ਨਾ ਪਾਰਟੀ ਦਾ ਚੱਕਰ ਆ ਕੋਈ ਨੀ।
ਠੀਕ ਆ ਹੁਣ?
ਹਾਂ ਹਾਂ, ਠੀਕ ਆ ਬਾਈ।
ਚੰਗਾ ਭਾਈ, ਚੰਗਾ ਵੀਰੇ, ਮਿਲਦੇ ਆ ਕੱਲ ਨੂੰ, ਇੱਧਰ ਨੂੰ ਆ ਜਾ।
ਠੀਕ ਆ ਫਿਰ ਹੈਂ।
ਮੈਂ ਕਿਹਾ ਚੰਗਾ।
ਹਾਂ, ਠੀਕ ਆ ਬਾਈ, ਓਕੇ। ਕੱਲ੍ਹ।